ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ਾ ਹੈ, ਉਹ ਹੈ ਕਿ ਆਦਮੀ ਆਪਣੇ ਕਈ ਇਸ ਤਰ੍ਹਾਂ ਦੇ ਬੰਦੋਬਸਤ ਕਰਦਾ ਹੈ ਕਿ ਉਹਨੂੰ ਕੋਈ ਮਾਰ ਨਾ ਸਕੇ, ਆਪਣੀ ਰਖਵਾਲੀ ਇਸ ਤਰ੍ਹਾਂ ਦੀ ਕਰਦਾ ਹੈ। ਇਸ ਤਰ੍ਹਾਂ ਦੇ ਉੱਚੇ ਥਾਂ ਰਹਿੰਦਾ ਜਿੱਥੇ ਕੋਈ ਪਹੁੰਚ ਨਾ ਸਕੇ, ਉਹਨੂੰ ਕੋਈ ਮਾਰ ਨਾ ਸਕੇ। ਭਾਵ ਉਹ ਹਰ ਤਰ੍ਹਾਂ ਦੇ ਯਤਨ ਕਰਦਾ ਹੈ ਵੀ ਉਹਨੂੰ ਕੋਈ ਮਾਰ ਨਾ ਸਕੇ। ਤੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ, ਸ਼ਹੀਦਾਂ ਦੇ ਸਰਤਾਜ, ਸਹਸਕ੍ਰਿਤ ਸ਼ਲੋਕ ਵਿੱਚ ਸੱਤਵਾਂ ਸ਼ਲੋਕ ਹੈ, ਉਸ ਵਿੱਚ ਸਾਨੂੰ ਉਪਦੇਸ਼ ਕਰਦੇ ਨੇ, ਬਹੁ ਜਤਨ ਕਰਤਾ ਬਲਵੰਤ ਕਾਰੀ, ਸਵੰਤ ਸੂਰਾ ਚਤੁਰ ਦਿਸ। ਆਂਹਦੇ ਜਿਹੜਾ ਬਹੁਤ ਹੀ ਬਲਵਾਨ ਹੈ, ਸੂਰਮਾ ਹੈ ਆਪ ਵੀ, ਤੇ ਆਪਣੇ ਰੱਖਿਆ ਵਾਸਤੇ ਇੰਨੇ ਯਤਨ ਕਰਦਾ ਹੈ, ਬਹੁਤ ਯਤਨ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਬਹੁਤ ਜ਼ਿਆਦਾ ਯਤਨ ਕਰਦਾ ਹੈ ਤਾਂ ਕਿ ਮੈਨੂੰ ਕੋਈ ਮਾਰ ਨਾ ਸਕੇ। ਸਵੰਤ ਸੂਰਾ ਚਤੁਰ ਦਿਸੇ, ਤੇ ਉਹਨਾਂ ਦੀ ਸੇਵਾ ਵਾਸਤੇ, ਰਾਖੀ ਵਾਸਤੇ ਸੂਰਮੇ ਬਹਾਦਰ ਯੋਧੇ ਚਤੁਰ ਦਿਸੇ, ਚੌਹੀਂ ਪਾਸੇ ਰਾਖੀ ਲਈ ਖੜੇ ਹੁੰਦੇ ਨੇ ਹਰ ਵੇਲੇ, 24 ਘੰਟੇ ਰਾਤ ਤੇ ਦਿਨ ਉਹਦੇ ਜਿਹੜੇ ਸੇਵਕ ਨੇ, ਭਾਵ ਉਹਨਾਂ ਦੀ ਰੱਖਿਆ ਕਰਨ ਵਾਲੇ, ਉਹ ਹਰ ਵੇਲੇ ਜਿਹੜੇ ਬਹਾਦਰ ਨੇ, ਸੂਰਮੇ ਨੇ, ਹਰ ਵੇਲੇ ਰੱਖਿਆ ਲਈ ਚਾਰ ਚੁਫੇਰੇ ਖੜੇ ਰਹਿੰਦੇ ਹਨ। ਬਿਖਮ ਥਾਨ ਬਸੰਤ ਉੱਚੇ, ਨੈਣ ਸਿਮਰੰਤ ਮਰਨਨ ਤੰਦਾਚੇ। ਉਹ ਇੰਨੇ ਉੱਚੇ ਥਾਂ ਤੇ ਰਹਿੰਦਾ ਜਿੱਥੇ ਚੜ੍ਹਨਾ ਹੀ ਬੜਾ ਔਖਾ ਹੈ, ਉੱਥੇ ਪਹੁੰਚਣਾ ਹੀ ਬਹੁਤ, ਜਿੱਦਾਂ ਆਲੇ ਦੁਆਲੇ ਕਿਲ੍ਹੇ ਬਣਾਏ ਹੋਣ, ਕਿਲ੍ਹੇ ਬਣਾ ਕੇ ਫਿਰ ਉਹਨਾਂ ਦੇ ਦੁਆਲੇ ਪਾਣੀ ਦੀਆਂ ਖਾਈਆਂ ਬਣਾਈਆਂ ਹੋਣ, ਜਿੱਥੇ ਜਾਣਾ ਹੀ ਬਹੁਤ ਔਖਾ ਹੈ, ਉੱਥੇ ਵੀ ਕਹਿੰਦੇ ਉਹਨੂੰ ਕਦੀ ਮੌਤ ਯਾਦ ਨਹੀਂ ਆਉਂਦੀ, ਉਹਨੂੰ ਕਦੀ ਇਹ ਚੇਤਾ ਵੀ ਨਹੀਂ ਆਏਗਾ ਵੀ ਮੈਨੂੰ ਮੌਤ ਆਏਗੀ। ਭਾਵ ਕਿਸ ਤਰ੍ਹਾਂ ਦਾ ਉਹਨੂੰ ਖੌਫ ਨਹੀਂ, ਬੇਪਰਵਾਹ ਹੋ ਕੇ ਉੱਥੇ ਰਹਿੰਦਾ ਹੈ। ਹੋਵੰਤ ਆਗਿਆ ਭਗਵਾਨ ਪੁਰਖੇ, ਕੀਟੀ ਸਾਸ ਕਰਕਤੇ। ਪਰ ਜਦੋਂ ਅਕਾਲ ਪੁਰਖ ਪਰਮਾਤਮਾ ਜੋ ਸਭ ਵਿੱਚ ਰਮਿਆ, ਸਭ ਵਿੱਚ ਵਿਆਪਕ ਆ, ਜਦੋਂ ਉਹਦਾ ਹੁਕਮ ਹੋ ਜਾਂਦਾ ਹੈ, ਉਹ ਕੀਟੀ ਦੇ ਰੂਪ ਵਿੱਚ ਆ ਕੇ ਵੀ ਉਹਦਾ ਸਾਹ ਖਿੱਚ ਲੈਂਦਾ ਹੈ। ਭਾਵ ਉਸ ਅਕਾਲ ਪੁਰਖ ਪਰਮਾਤਮਾ ਦਾ ਜਦੋਂ ਹੁਕਮ ਹੋ ਜਾਂਦਾ ਹੈ, ਫਿਰ ਆਦਮੀ ਜਿੰਨੇ ਮਰਜ਼ੀ ਵੀ ਯਤਨ ਕਰ ਲਏ, ਉਹ ਆਦਮੀ ਬਚ ਨਹੀਂ ਸਕਦਾ। ਭਾਵ ਉਹ ਗਣ ਘਾਲੇ ਸਭ ਦਿਵਸ ਆਸ, ਨ ਵੱਢਣ ਘਟਣ ਤਿਲ ਸਾਰ, ਜੀਵਨ ਲੋਰੇ ਭਰਮ, ਨਾਨਕ ਤੇਰੀ ਦੁਆਰ, ਮਰਨ ਲਖਾਏ ਮੰਡਨ ਮੇ ਆਏ। ਉਹ ਸਮਾਂ ਜਿਹੜਾ ਹੈ, ਉਹ ਕਦੀ ਉਟਕਦਾ ਨਹੀਂ, ਉਹ ਸਮਾਂ ਆ ਹੀ ਜਾਂਦਾ ਹੈ। ਉਹ ਗੁਰੂ ਮਾ ਕਾਰਨ ਕਰਤੇ ਵਸ ਹੈ, ਉਹ ਅਕਾਲ ਪੁਰਖ ਪਰਮਾਤਮਾ ਦੇ ਵਸ ਵਿੱਚ ਹੈ, ਉਹ ਜੋ ਉਸ ਤਰ੍ਹਾਂ ਦਾ ਕਾਰਨ ਬਣਾ ਦਿੰਦਾ ਹੈ, ਉਸੇ ਤਰ੍ਹਾਂ ਦਾ ਜੁਗਤ ਬਣਾ ਦਿੰਦਾ ਤੇ ਆਦਮੀ ਦਾ ਉਹਦਾ ਸਮਾਂ ਆ ਜਾਂਦਾ। ਜਿਵੇਂ ਨੌਵੇਂ ਪਾਤਸ਼ਾਹ ਨੇ ਲਿਖਿਆ ਹੈ ਭਈ ਜਿਹੜਾ ਰਾਵਣ ਸੀਗਾ, ਉਹਨੇ ਆਪਣੇ ਦੁਆਲੇ ਕਿਲ੍ਹਾ ਬਣਾਇਆ ਹੋਇਆ ਸੀ, ਪਰ ਖਾਈ ਵੀ ਬਣਾਈ ਸੀ, ਪਰ ਜਦੋਂ ਉਹਦੀ ਮੌਤ ਆਈ, ਉਹਨੂੰ ਕੋਈ ਪਤਾ ਨਹੀਂ ਲੱਗਾ, ਉਹਦੀ ਵੀ ਮੌਤ ਆ ਗਈ। ਇਸੇ ਤਰ੍ਹਾਂ ਭਾਵੇਂ ਆਦਮੀ ਆਲੇ ਦੁਆਲੇ ਆਪਣੇ ਕਿੰਨੇ ਕਿਲ੍ਹੇ ਬਣਾ ਲਏ, ਕਿਸ ਤਰ੍ਹਾਂ ਕਰ ਲਵੇ, ਬੰਦੋਬਸਤ ਕਰ ਲਏ, ਸੂਰਮੇ ਰਾਖੀ ਵਾਲੇ 24 ਘੰਟੇ ਰੱਖਦਾ ਹੋਵੇ, ਪਰ ਫਿਰ ਜਦੋਂ ਵੀ ਉਹ ਅਕਾਲ ਪੁਰਖ ਪਰਮਾਤਮਾ ਦਾ ਹੁਕਮ ਹੋ ਜਾਂਦਾ ਹੈ, ਉਹ ਕਾਰਨ ਕਰਤੇ ਵਾਸਤੇ ਉਹ ਸਮਾਂ ਕੋਈ ਜੁਗਤ ਇਹੋ ਜਿਹੀ ਬਣਾ ਦਿੰਦਾ ਹੈ, ਉਹ ਕੀੜੀ ਦੇ ਰੂਪ ਵਿੱਚ, ਭਾਵ ਕਿਸੇ ਵੱਖਰੇ ਢੰਗ ਨਾਲ ਹੀ ਉਸ ਦਾ ਜੀਵ ਦੀ ਜਿਹੜੀ ਹਾਂ ਉਹ ਸਮਾਂ ਅੰਤ ਵਾਲਾ ਆ ਜਾਂਦਾ ਹੈ, ਉਹਦੇ ਸਾਸ ਖਿੱਚ ਲੈਂਦਾ ਹੈ। ਇਸ ਕਰਕੇ ਇਸ ਤਰ੍ਹਾਂ ਹੀ ਸਾਨੂੰ ਉਪਦੇਸ਼ ਹੈ, ਜਿਹੜਾ ਉਸ ਮੌਤ ਦਾ ਸਮਾਂ, ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੇ ਕਾਲ, ਅੱਜ ਨਹੀਂ ਤੇ ਕੱਲ੍ਹ ਉਹਨੇ ਚਲੇ ਜਾਣਾ। ਮਰਨ ਲਿਖਾਏ ਮੰਡਲ ਮੈਂ ਆਏ, ਉਹ ਸਮਾਂ ਲਿਖਾ ਕੇ ਆਏ, ਪਰ ਸਾਨੂੰ ਪਤਾ ਨਹੀਂ, ਉਹ ਸਮਾਂ ਬਦਲ ਨਹੀਂ ਸਕਦਾ, ਉਹ ਉਸੇ ਤਰ੍ਹਾਂ ਉਹ ਭਾਣਾ ਵਰਤਣਾ ਹੀ ਹੈ। ਇਸ ਕਰਕੇ ਆਪਾਂ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਭਾਣੇ ਵਿੱਚ ਰਹਿ ਕੇ, ਉਹਦੇ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਪ੍ਰਮਾਤਮਾ ਦਾ ਹਰ ਵੇਲੇ ਸਿਮਰਨ ਕਰੀਏ, ਤਾਂ ਕਿ ਮੌਤ ਨੂੰ ਯਾਦ ਨਾ ਕਰੀਏ, ਆਪਣੀ ਰਾਖੀ ਦੇ ਵੀ ਇੰਨੇ ਬੰਦੋਬਸਤ ਨਾ ਕਰਦੇ ਰਹੀਏ, ਹਰ ਵੇਲੇ ਮੌਤ ਤੋਂ ਡਰਦੇ ਕਿ ਸਾਨੂੰ ਕੋਈ ਮਾਰ ਨਾ ਦਵੇ, ਕਿਉਂ ਉਹ ਸਮਾਂ ਟਲ ਨਹੀਂ ਸਕਦਾ, ਉਹ ਬਦਲ ਨਹੀਂ ਸਕਦਾ। ਇਸ ਕਰਕੇ ਚਿੰਤਨ ਕਰਨਾ ਉਸ ਪਰਮਾਤਮਾ ਦਾ, ਹਰ ਵੇਲੇ ਉਹਦੇ ਚਿੰਤਨ ਵਿੱਚ ਰਹੀਏ, ਉਹਦੇ ਨਾਲ ਜੁੜੇ ਰਹੀਏ। ਇਸ ਤਰ੍ਹਾਂ ਦੇ ਖੌਫ ਡਰ ਜਿਹੜੇ ਆ ਮਨ ਵਿੱਚ ਨਹੀਂ ਰੱਖਣੇ ਚਾਹੀਦੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਨਾਮ ਦੀ ਦਾਤ ਬਖਸ਼ਣ, ਸਿਮਰਨ ਦੀ ਦਾਤ ਬਖਸ਼ਣ, ਤਾਂ ਕਿ ਆਪਾਂ ਇਹਨਾਂ ਚੀਜ਼ਾਂ ਹਟ ਕੇ ਉਸ ਪਰਮਾਤਮਾ ਨਾਲ ਹਰ ਵੇਲੇ ਜੁੜੇ ਰਹੀਏ। ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।